ਆਈਸੀਸੀ ਚੈਂਪੀਅਨ ਟਰਾਫੀ ਦੋ ਹਜ਼ਾਰ ਪੱਚੀ ਜਿੱਤ ਕੇ ਭਾਰਤ ਨੇ ਦੁਬਈ ਦੇ ਵਿੱਚ ਤਿਰੰਗਾ ਲਹਿਰਾ ਦਿੱਤਾ ਹੈ। ਭਾਰਤ ਨੇ ਫਾਈਨਲ ਮੁਕਾਬਲੇ ਦੇ ਵਿੱਚ ਨਿਊਜ਼ੀਲੈਂਡ ਨੂੰ ਚਾਰ ਵਿਕਟਾਂ ਦੇ ਨਾਲ ਹਰਾ ਕੇ ਬਾਰਾਂ ਸਾਲਾਂ ਬਾਅਦ ਅ, ਦੁਬਾਰਾ ਅ, ਜੋ ਕਿ ਚੈਂਪੀਅਨ ਟਰਾਫੀ ਦਾ ਖਿਤਾਬ ਆਪਣੇ ਨਾਮ ਕਰ ਲਿਆ ਹੈ। ਤਾਂ ਇਹ ਬਹੁਤ ਹੀ ਮਾਣ ਵਾਲੀ ਗੱਲ ਹੈ ਅ, ਭਾਰਤ ਦੇ ਲਈ, ਜਿੱਥੇ ਕਿ ਬਾਰਾਂ ਸਾਲਾਂ ਬਾਅਦ ਦੁਬਾਰਾ ਇਤਿਹਾਸ ਰਚਿਆ ਗਿਆ ਹੈਗਾ ਦੁਬਈ ਦੇ ਵਿੱਚ। ਤਾਂ ਦੁਬਈ ਇੰਟਰਨੈਸ਼ਨਲ ਕ੍ਰਿਕਟ ਸਟੇਡੀਅਮ ਦੇ ਵਿੱਚ ਭਾਰਤ ਨੇ ਕਪਤਾਨ ਰੋਹਿਤ ਸ਼ਰਮਾ, ਜੋ ਕਿ ਅ, ਛਿਹੱਤਰ ਦੌੜਾਂ ਨੇ ਇੱਕ ਅ, ਜੋ ਕਿ ਅ, ਨੀਮ ਸੈਂਕੜੇ ਸਦਕਾ ਜ- ਅੱਜ ਇੱਥੇ ਫਾਈਨਲ ਦੇ ਵਿੱਚ ਨਿਊਜ਼ੀਲੈਂਡ ਨੂੰ ਹਰਾ ਕੇ, ਅ, ਚਾਰ ਵਿਕਟਾਂ ਦੇ ਨਾਲ ਹਰਾ ਕੇ ਆਈਸੀਸੀ ਚੈਂਪੀਅਨ ਚੈਂਪੀਅਨਸ ਜਿਹੜੀ ਕਿ ਟਰਾਫੀ ਹੈ ਦੋ ਹਜ਼ਾਰ ਪੱਚੀ ਆਪਣੇ ਨਾਮ ਕਰ ਲਈ ਹੈ ਤੇ ਭਾਰਤ ਦਾ ਲਗਾਤਾਰ ਦੂਜਾ ਆਈਸੀਸੀ ਖਿਤਾਬ ਹੈ। ਤਾਂ ਇਸੇ ਨੂੰ ਲੈ ਕੇ ਪੂਰੇ ਅ, ਦੇਸ਼ ਦੇ ਵਿੱਚ, ਪੂਰੇ ਭਾਰਤ ਦੇ ਵਿੱਚ ਖੁਸ਼ੀ ਮਨਾਈ ਜਾ ਰਹੀ ਹੈ ਤੇ ਉੱਥੇ ਹੀ ਕ੍ਰਿਕਟ ਨੂੰ ਪਸੰਦ ਕਰਨ ਵਾਲੇ ਅ, ਜਿੱਥੇ ਕਿ ਦੇਖਿਆ ਜਾ ਸਕਦਾ ਤਸਵੀਰਾਂ ਦੇ ਵਿੱਚ Chandigarh ਦੇ ਅ, ਜਿਹੜਾ ਕਿ Elante Mall ਦੇ ਸਾਹਮਣੇ ਅ, ਜੋ ਕਿ ਅ, ਖੁਸ਼ੀ ਮਨਾਈ ਜਾ ਰਹੀ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਬੇਹੱਦ ਹੀ ਮਾਣ ਵਾਲੀ ਗੱਲ ਹੈ ਭਾਰਤ ਦੇ ਲਈ, ਜਿੱਥੇ ਕਿ ਅ, ਦੁਬਈ ਦੇ ਵਿੱਚ ਤਿਰੰਗਾ ਲਹਿਰਾਇਆ ਗਿਆ ਭਾਰਤ ਦਾ।
रविवार का दिन आज भारत के इतिहास में एक हसीन दिन बन गया। आज भारत ने न्यूजीलैंड को हराकर चैंपियन ट्रॉफी जीती है। हम इस बात से बहुत खुश हैं और भारतीय टीम को बहुत बहुत शुभकामनाएं देते हैं।